ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦਾ ਛੇ ਜੂਨ ਨੂੰ ਮਨਾਇਆ ਜਾ ਰਿਹਾ ਦਿਹਾੜਾ ਖਾਲਸਾਈ ਜਜ਼ਬੇ ਨਾਲ ਮਨਾਉਣਾ ਹਰ ਇੱਕ ਸਿੱਖ ਦਾ ਧਾਰਮਿਕ ਫਰਜ਼ ਹੈ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਹਿੰਦ ਸਟੇਟ ਦੇ ਟੈਂਕਾਂ ਅਤੇ ਤੋਪਾਂ ਨਾਲ ਅਸਾਮੀ ਜੰਗ ਲੜਦਿਆਂ ਛਿਹੱਤਰ ਘੰਟੇ ਭੁੱਖੇ ਭਾਣੇ ਰਹਿ ਕੇ ਟੱਕਰ ਲਈ ਅਤੇ ਸੁਨਹਿਰੀ ਇਤਿਹਾਸ ਸਿਰਜਿਆ, ਉਹਨਾਂ ਦੀ ਯਾਦ ਸਾਰੇ ਪੰਥ ਨੂੰ ਇੱਕ ਸੁਰ ਹੋ ਕੇ ਮਨਾਉਣੀ ਚਾਹੀਦੀ ਹੈ ਅਤੇ ਸ਼ਹੀਦਾਂ ਦਾ ਅਕਾਲ ਤਖਤ ਸਾਹਿਬ ਤੋਂ ਸਨਮਾਨ ਕਰਨਾ ਵੀ ਗੁਰਮਤਿ ਮਰਯਾਦਾ ਅਤੇ ਪੰਥਕ ਸਿਧਾਂਤਾਂ ਅਨੁਸਾਰ ਹੀ ਹੋਣਾ ਚਾਹੀਦਾ ਹੈ। ਜਥੇਦਾਰ ਕੁਲਦੀਪ ਸਿੰਘ ਗੜਵਾ ਗੜਗੱਜ ਨੂੰ ਇਹ ਮੰਨ ਲੈਣਾ ਚਾਹੀਦਾ ਹੈ ਕਿ ਉਸ ਦੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਵਜੋਂ ਨਿਯੁਕਤੀ ਨਾ ਤਾਂ ਪੰਥ ਪ੍ਰਵਾਨਿਤ ਹੈ ਅਤੇ ਨਾ ਹੀ ਉਹਨਾਂ ਦੀ ਸੇਵਾ ਸੰਭਾਲ ਦਾ ਸਮਾਗਮ ਧਾਰਮਿਕ ਮਰਯਾਦਾ ਅਤੇ ਪੰਥਕ ਰਵਾਇਤਾਂ ਅਨੁਸਾਰ ਪੰਥਕ ਜਥੇਬੰਦੀਆਂ ਦੀ ਸ਼ਮੂਲੀਅਤ ਦੇ ਨਾਲ ਤੇ ਪੰਥ ਦੀ ਪ੍ਰਵਾਨਗੀ ਨਾਲ ਕੀਤਾ ਗਿਆ ਸੀ। ਲੁਕਵੇਂ ਤਰੀਕੇ ਨਾਲ ਮਰਯਾਦਾ ਨੂੰ ਉਲੰਘ ਕੇ ਇਹ ਸੇਵਾ ਸੰਭਾਲਣੀ ਕੋਈ ਚੰਗੀ ਗੱਲ ਨਹੀਂ ਤੇ ਉਸ ਨੂੰ ਚਾਹੀਦਾ ਹੈ ਕਿ ਉਹ ਹੋਰ ਜਲੀਲ ਹੋਣ ਦੇ ਥਾਂ ਆਪਣੇ ਆਪ ਹੀ ਖਾਲਸਾ ਪੰਥ ਤੋਂ ਮਾਫੀ ਮੰਗ ਲੈਣ ਅਤੇ ਖਾਲਸਾ ਪੰਥ ਨੂੰ ਬੇਨਤੀ ਕਰਨ ਕਿ ਇਹ ਨਿਯੁਕਤੀ ਪੰਥ ਪ੍ਰਵਾਨਿਤ ਵੀ ਹੋਣੀ ਚਾਹੀਦੀ ਹੈ ਤੇ ਖਾਲਸਾ ਪੰਥ ਤੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੇ ਮਰਯਾਦਾ ਅਨੁਸਾਰ ਵੀ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਅਜਿਹਾ ਕੋਈ ਵੀ ਕਦਮ ਨਾ ਪੁੱਟਣ ਤੇ ਨਾ ਹੀ ਪ੍ਰਸ਼ਾਸਨ ਨੂੰ ਸੱਦਾ ਦੇਣ ਕਿ ਉਹ ਜਿਸ ਨਾਲ ਆਪਣੀ ਇੱਥੇ ਪੁਲਿਸ ਦੀ ਤਾਇਨਾਤੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਸਮੂਹ ਦੀ ਮਰਯਾਦਾ ਦੇ ਵਿੱਚ ਕੋਈ ਦਖਲ ਦੇਣ। ਸਾਰੇ ਖਾਲਸਾ ਪੰਥ ਦਾ ਫਰਜ਼ ਬਣਦਾ ਹੈ ਕਿ ਇੱਕ ਸੁਰ ਅਨੁਸਾਰ ਇਹ ਦਿਹਾੜਾ ਮਨਾਇਆ ਜਾਵੇ। ਉਹਨਾਂ ਦੀ ਇਹ ਗੱਲ ਤਾਂ ਠੀਕ ਹੈ ਕਿ ਗੜਗੱਜ ਸਾਹਿਬ ਨੂੰ ਅਕਾਲ ਤਖਤ ਸਾਹਿਬ ਤੋਂ ਨਾ ਤਾਂ ਕੋਈ ਉਸ ਦਿਹਾੜੇ ਦੇ ਸਬੰਧ ਵਿੱਚ ਸੰਦੇਸ਼ ਹੀ ਪੜ੍ਹਨਾ ਚਾਹੀਦਾ ਅਤੇ ਨਾ ਹੀ ਸ਼ਹੀਦਾਂ ਨੂੰ ਸਨਮਾਨਿਤ ਕਰਨ ਦਾ ਹੀ ਉਸ ਦੇ ਕੋਲ ਕੋਈ ਅਧਿਕਾਰ ਹੈ, ਕਿਉਂਕਿ ਉਹ ਪੰਥ ਨੂੰ ਪ੍ਰਵਾਨ ਨਹੀਂ। ਪਰ ਵਿਰੋਧ ਵਿਰੋਧ ਕਰਕੇ ਨਹੀਂ, ਵਿਰੋਧੀ ਕਰਕੇ ਨਹੀਂ ਹੋਣਾ ਚਾਹੀਦਾ। ਵਿਰੋਧ ਸਿਧਾਂਤਾਂ ਅਤੇ ਮਰਯਾਦਾ ਦਾ ਉਲੰਘਣ ਹੋ ਰਿਹਾ ਵੇਖ ਕੇ ਕਰਨਾ ਚਾਹੀਦਾ, ਉੱਥੇ ਬੋਲਣਾ ਹਰ ਸਿੱਖ ਦਾ ਫਰਜ਼ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਫਰਜ਼ ਬਣਦਾ ਕਿ ਉਹ ਖਾਲਸਾ ਪੰਥ ਦੀਆਂ ਧਾਰਮਿਕ ਪਦ ਪਦਵੀਆਂ ਉੱਤੇ ਨਿਯੁਕਤੀ ਕਿਸੇ ਇੱਕ ਪਰਿਵਾਰ ਤੇ ਇੱਕ ਵਿਅਕਤੀ ਦੇ ਇਸ਼ਾਰੇ ਉੱਤੇ ਕਰਨ ਦੀ ਥਾਂ ਪੰਥ, ਸਾਰੇ ਪੰਥ ਦੀਆਂ ਰਾਵਾਂ ਲੈ ਕੇ ਹੀ ਅੱਗੇ ਵਧਿਆ ਜਾਵੇ, ਕਿਉਂਕਿ ਲੰਬੇ ਸਮੇਂ ਤੋਂ ਜੋ ਨਿਯੁਕਤੀ, ਸੇਵਾ ਮੁਕਤੀ ਦਾ ਕਾਰਜ ਚੱਲ ਰਿਹਾ ਹੈ, ਉਸ ਉੱਤੇ ਪੰਥਕ ਮਰਯਾਦਾ ਦਾ ਘੋਰ ਉਲੰਘਣ, ਅਕਾਲ ਤਖਤ ਸਾਹਿਬ ਦੇ ਸਿਧਾਂਤ ਦੀ ਅਵਗਿਆ, ਅਕਾਲ ਤਖਤ ਸਾਹਿਬ ਦੀ ਅਜ਼ਮਤ ਅਤੇ ਸਰਵਉੱਚਤਾ ਨੂੰ ਆਂਚ ਪਹੁੰਚਾਈ ਜਾ ਰਹੀ ਹੈ। ਜੇਕਰ ਉੱਥੇ ਪੁਲਿਸ ਦਾਖਲ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਪਸ਼ਟ ਤੌਰ ਤੇ ਐਲਾਨ ਕਰ ਦੇਣਾ ਚਾਹੀਦਾ ਹੈ ਕਿ ਦਰਬਾਰ ਸਾਹਿਬ ਸਮੂਹ ਦੇ ਵਿੱਚ ਕਿਸੇ ਕਿਸਮ ਦਾ ਪੁਲਿਸ ਦੀ ਦਖਲ ਅੰਦਾਜ਼ੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇ ਸ਼੍ਰੋਮਣੀ ਕਮੇਟੀ ਮੂਕ ਦਰਸ਼ਕ ਬਣਦੀ ਹੈ ਤੇ ਪੁਲਿਸ ਦਾਖਲ ਹੁੰਦੀ ਹੈ, ਭਾਵੇਂ ਸਾਦੀ ਵਰਦੀ ਵਿੱਚ ਵੀ, ਤਾਂ ਉਹ ਇਤਿਹਾਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਲੰਕ ਹੋਵੇਗਾ ਤੇ ਇਹ ਕਲੰਕ ਪਿਛਲੇ ਲੰਬੇ ਅਰਸੇ ਤੋਂ ਲੱਗਦਾ ਆ ਰਿਹਾ ਹੈ। ਹੁਣ ਹਰ ਇੱਕ ਨੂੰ, ਹਰ ਸਿੱਖ ਨੂੰ ਵੀ ਆਪਣਾ ਸਿੱਖੀ ਫਰਜ਼ ਨਿਭਾਉਣਾ ਚਾਹੀਦਾ ਤੇ ਪੰਥ ਦੀਆਂ ਸੰਸਥਾਵਾਂ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਗੜਗੱਜ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਵਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਤਾ ਕਿ ਉਸ ਦੀ ਨਿਯੁਕਤੀ ਪੰਥ ਪ੍ਰਵਾਨਿਤ ਨਹੀਂ, ਉਹ ਪੰਥ ਤੋਂ ਖਿਮਾ ਮੰਗ ਕੇ ਆਪ ਹੀ ਇਸ ਅਹੁਦੇ ਤੋਂ ਸੇਵਾ ਮੁਕਤੀ ਲੈ ਲੈਣ। ਅਤੇ ਹੁਣ ਇੱਕੋ ਇੱਕ ਹੱਲ ਹੈ ਕਿ ਅੱਜ ਦਾ ਅਤੇ ਕੱਲ੍ਹ ਦਾ ਦਿਨ ਖਾਲਸਾ ਪੰਥ ਦੇ ਕੋਲ ਹੈ। ਪੰਥ, ਜਥੇਬੰਦੀਆਂ, ਸੰਸਥਾਵਾਂ ਅਤੇ ਸੰਸਥਾਵਾਂ ਨੂੰ ਸਾਰਿਆਂ ਨੂੰ ਇੱਕ ਸੁਰ ਕਰਕੇ ਵੀਡੀਓ ਕਾਨਫਰੰਸਿੰਗ ਰਾਹੀਂ ਉਸ ਦੀ ਰਾਏ ਲੈ ਕੇ, ਹਰ ਇੱਕ ਦੀ ਰਾਏ ਲੈ ਕੇ ਤੇ ਅਜਿਹੀਆਂ ਪੰਥ ਪ੍ਰਵਾਨਿਤ ਪੰਜ ਸ਼ਖਸੀਅਤਾਂ ਨੂੰ ਇਹ ਸੇਵਾ ਸੰਭਾਲੀ ਜਾਵੇ ਕਿ ਜਿਹੜਾ ਛੇ ਜੂਨ ਦੇ ਦਿਹਾੜੇ ਉੱਤੇ ਸ਼ਹੀਦਾਂ ਦਾ ਸਨਮਾਨ ਵੀ, ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਵੀ ਕਰਨ ਅਤੇ ਉੱਥੋਂ ਉਹ ਪੰਜ ਸ਼ਖਸੀਅਤਾਂ ਹੀ ਪੰਜ ਪ੍ਰਧਾਨੀ ਸਿਧਾਂਤ ਦੇ ਅਨੁਸਾਰ ਅਕਾਲ ਤਖਤ ਸਾਹਿਬ ਦੇ ਉੱਤੋਂ ਖਾਲਸਾ ਪੰਥ ਦੇ ਨਾਂ ਸੰਦੇਸ਼ ਦੇਵੇ। ਆਪਸੀ ਈਰਖਾ, ਦਵੈਸ਼, ਵੈਰ, ਵਿਰੋਧ ਛੱਡ ਕੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਅਜ਼ਮਤ, ਮਾਨ ਮਰਜ਼ਾਦਾ, ਖਾਲਸਾਈ ਸਿਧਾਂਤਾਂ ਤੇ ਪੰਥਕ ਰਵਾਇਤਾਂ ਨੂੰ ਕਾਇਮ ਰੱਖਣਾ ਹੀ ਉਹਨਾਂ ਸ਼ਹੀਦਾਂ ਨੂੰ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੀਆਂ ਬਾਜ਼ੀਆਂ ਲਾ ਕੇ ਖਾਲਸਾ ਪੰਥ ਦਾ ਸੁਨਹਿਰੀ ਇਤਿਹਾਸ ਸਿਰਜਿਆ, ਸੱਚੀ ਸ਼ਰਧਾਂਜਲੀ ਹੋਵੇਗੀ। ਜਿਹੜਾ ਵੀ ਕੁਤਾਹੀ ਕਰੇਗਾ, ਉਸ ਨੂੰ ਸਿੱਖ ਇਤਿਹਾਸ ਕਦੇ ਵੀ ਮਾਫ ਨਹੀਂ ਕਰੇਗਾ। ਇੱਕ ਸੁਰਤਾ ਹੀ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਇੱਕ ਸੁਰਤਾ ਦੇ ਵਿੱਚ ਅੱਗੇ ਵਧਿਆ ਜਾਵੇ। ਸੰਤ ਜਰਨੈਲ ਸਿੰਘ ਦਾ ਇਹ ਐਲਾਨ ਸੀ ਕਿ ਇਹ ਸਾਨੂੰ ਸਰਕਾਰ ਦੱਸੇ ਕਿ ਉਹਨੇ ਸਾਨੂੰ ਨਾਲ ਰੱਖਣਾ ਕਿ ਨਹੀਂ। ਸਰਕਾਰ ਨੇ ਸਾਨੂੰ ਜੂਨ ਚੁਰਾਸੀ ਦਾ ਟੈਂਕਾਂ ਤੇ ਤੋਪਾਂ ਦਾ ਹਮਲਾ ਕਰਕੇ ਸਾਡੇ ਪਵਿੱਤਰ ਸਥਾਨ ਤੇ ਘੱਲੂਘਾਰਾ ਵਰਤਾ ਕੇ ਸਪਸ਼ਟ ਕਰ ਦਿੱਤਾ ਸੀ ਕਿ ਸਿੱਖੋ, ਅਸੀਂ ਤੁਹਾਨੂੰ ਨਾਲ ਨਹੀਂ ਰੱਖਣਾ, ਅਸੀਂ ਤੁਹਾਨੂੰ ਆਪਣੇ ਦੁਸ਼ਮਣ ਸਮਝਦੇ ਹਾਂ ਤੇ ਤੁਹਾਡੇ ਸਰਵਉੱਚ ਧਾਰਮਿਕ ਸਥਾਨ ਸਾਡੇ ਟੈਂਕਾਂ ਤੇ ਤੋਪਾਂ ਦਾ ਨਿਸ਼ਾਨਾ ਹੈ। ਤੇ ਉਹ ਉਸ ਸੰਤ ਜਰਨੈਲ ਸਿੰਘ ਜਿਹੜਾ ਜਾਂਬਾਜ਼ ਰਾਖਾ ਸੀ ਕੌਮ ਦਾ, ਜਿਹੜਾ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਦਾ ਦਰਜਾ ਪ੍ਰਾਪਤ ਹੋਇਆ ਜਿਸ ਨੂੰ, ਉਹਨਾਂ ਦੀ ਸੋਚ ਜਿਹੜੀ ਗੁਰਮਤਿ ਦੇ ਰੰਗ ਵਿੱਚ ਰੰਗੀ ਹੋਈ ਸੀ, ਉਸ ਉੱਤੇ ਪਹਿਰਾ ਦਈਏ ਤੇ ਅੱਗੇ ਵਧੀਏ ਆਪਣੀ ਆਜ਼ਾਦੀ ਵਾਸਤੇ, ਜ਼ੁਲਮ ਦੇ ਨਾਸ ਵਾਸਤੇ, ਮਜ਼ਲੂਮ ਦੀ ਰਾਖੀ ਵਾਸਤੇ, ਪੰਥ ਦੀ ਗੈਰਤ ਵਾਸਤੇ ਇੱਕ ਸੁਰ ਹੋ ਕੇ ਜੂਝੀਏ ਤੇ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ, ਸੇਵਾ ਮੁਕਤੀ ਅਤੇ ਕਾਰਜ ਖੇਤਰ ਦਾ ਖਾਲਸਾਈ ਸਿਧਾਂਤਾਂ ਅਨੁਸਾਰ ਜਿਹੜਾ ਵਾ ਵਿਧੀ ਵਿਧਾਨ ਤਿਆਰ ਕਰਕੇ ਤੇ ਉਸ ਤੋਂ ਬਾਅਦ ਹੀ ਪੰਥ ਪ੍ਰਵਾਨਿਤ ਯੋਗ ਸ਼ਖਸੀਅਤਾਂ ਨੂੰ ਪੰਜ ਪ੍ਰਧਾਨੀ ਸਿਧਾਂਤ ਦੇ ਅਨੁਸਾਰ ਤਖਤਾਂ ਦੀ ਸੇਵਾ ਸੰਭਾਲ ਤੇ ਮਰਜ਼ਾਦਾ ਦੀ ਪਾਲਣਾ ਕਰਨ ਦਾ ਦੀ ਸੇਵਾ ਸੌਂਪੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।